ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦਾ ਪਾਵਨ ਇਤਿਹਾਸ ਨਿਤਾ ਪ੍ਰਤੀ ਸਰਵਣ ਕਰ ਰਹੇ ਹਾਂ। ਸੋ ਜੋ ਇਤਿਹਾਸ ਅੱਗੇ ਆ ਰਿਹਾ ਹੈ, ਸ਼੍ਰੀ ਪਾਵਨ ਲਹਿਣਾ ਜੀ, ਜੋ ਬਾਅਦ ਵਿੱਚ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਬਣੇ, ਉਹ ਇਤਿਹਾਸ ਅੱਗੇ ਆ ਰਿਹਾ ਹੈ। ਸੋ ਆਓ ਸਰਵਣ ਕਰਨ ਤੋਂ ਪਹਿਲਾਂ ਪੰਜ ਵਾਰ ਸਤਨਾਮ ਵਾਹਿਗੁਰੂ ਜਪੋ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਰਖਾ ਰੁੱਤ ਦੀ ਨਿਖਰੀ ਹੋਈ ਭਿੰਨੜੀ ਰਾਤ ਹੈ। ਇੱਕ ਸੋਹਣੇ ਜਿਹੇ ਮੈਦਾਨ ਵਿੱਚ ਦਰੀ ਵਿਛੀ ਹੋਈ ਹੈ, ਵਿਚਕਾਰ ਇੱਕ ਚੌਂਕੀ ਹੈ, ਇਸ ਪਰ ਇੱਕ ਥਾਲੀ, ਥਾਲੀ ਦੇ ਵਿਚਕਾਰ ਆਟੇ ਦੀ ਜੋਤ ਘਿਓ ਨਾਲ ਭਰੀ ਲਟ ਲਟ ਬਲ ਰਹੀ ਹੈ। ਆਲੇ ਦੁਆਲੇ ਫੁੱਲ ਵੀੜੇ ਹੋਏ ਹਨ। ਇਸ ਚੌਂਕੀ ਤੋਂ ਥੋੜੀ ਥੋੜੀ ਵਿੱਥ ਤੇ ਅਨੇਕਾਂ ਪ੍ਰੇਮੀ ਪਿੜ ਲਾਈ ਬੈਠੇ ਆ। ਕਿਸੇ ਪਾਸ ਛੈਣੇ ਹਨ ਤੇ ਕਿਸੇ ਪਾਸ ਢੋਲਕ, ਕਿਸੇ ਪਾਸ ਖਟਤਾਰ ਹੈ ਤੇ ਕਿਸੇ ਪਾਸ ਮਿਰਦੰਗ। ਸਾਰੇ ਦੇਵਾ ਰਾਣੀ ਦੀਆਂ ਭੇਟਾਂ ਗਾ ਰਹੇ ਨੇ। ਇਹਨਾਂ ਸਾਰਿਆਂ ਵਿੱਚ ਇੱਕ ਗਰੀਬੀ ਸੂਰਤ ਦਾ ਮਿੱਠਾ ਰਸ ਭਿੰਨੜਾ ਪ੍ਰੇਮ ਦੀ ਦਮਕ ਵਾਲਾ ਸੱਜਣ ਪੈਰੀਂ ਘੁੰਗਰੂ ਬੰਨੀ ਬੈਠਾ ਹੈ ਤੇ ਕਈ ਵਾਰ ਮੌਜ ਵਿੱਚ ਆ ਕੇ ਉੱਠਦਾ ਹੈ ਤੇ ਐਸੀ ਨ੍ਰਿਤਕਾਰੀ ਕਰਦਾ ਹੈ ਕਿ ਸਭ ਦੀ ਅੱਖ ਜੁੜ ਜਾਂਦੀ ਹੈ ਤੇ ਢੋਲਕ ਛੈਣੇ ਧਰੇ ਰਹਿ ਜਾਂਦੇ ਆ। ਰਾਤ ਟੁਰਦੀ ਗਈ, ਲੰਘਦੀ ਗਈ, ਤ੍ਰੈ ਪਹਿਰਾ ਵੱਜ ਪਿਆ।
ਹੁਣ ਢੋਲਕ ਛੈਣੇ ਬੰਦ ਹੋਏ ਤੇ ਆਪੋ ਵਿੱਚ ਸਲਾਹ ਟੁਰੀਆਂ। ਢੇਰ ਚਿਰ ਮਗਰੋਂ ਫੈਸਲਾ ਹੋਇਆ ਕਿ ਅਗਲਾ ਮਹੀਨਾ ਜੋ ਆ ਰਿਹਾ ਹੈ, ਸਾਰਾ ਸੰਗ ਪਹਾੜਾਂ ਵਾਲੀ ਬੰਨੇ ਟੁਰ ਪਏ। ਅਜੇ ਪਹਿਲੀ ਘੜੀ ਹੀ ਵੱਜੀ ਸੀ ਕਿ ਸਾਰੇ ਜਣੇ ਘਰੋਂ ਘਰੀ ਟੁਰ ਗਏ, ਪਰ ਉਹ ਜੋ ਪੈਰੀਂ ਘੁੰਗਰੂ ਬੰਨ੍ਹ ਕੇ ਨਿਰਤ ਕਰਨ ਹਾਰੇ ਸੋਹਣੇ ਰੂਪ ਵਾਲੇ ਸਨ, ਇੱਕ ਛੰਭ ਨੂੰ ਨਹਾਉਣ ਲਈ ਚਲੇ ਗਏ। ਇੱਥੇ ਅੱਗੇ ਇੱਕ ਆਦਮੀ ਨਹਾ ਕੇ ਬੈਠਾ ਪਹਿਲਾਂ ਹੀ ਜਪਜੀ ਸਾਹਿਬ ਦਾ ਪਾਠ ਕਰ ਰਿਹਾ। ਭੋਗ ਪਾ ਕੇ ਇਸ ਨੇ ਆਸਾ ਰਾਗ ਵਿੱਚ ਇੱਕ ਦੋ ਸ਼ਬਦ ਗਾਏ। ਘੁੰਗਰੂਆਂ ਵਾਲਾ ਸੱਜਣ, ਜਿਸ ਦਾ ਨਾਮ ਲਹਿਣਾ ਸੀ, ਇਸ ਦੇ ਪਾਠ ਸੁਣ ਕੇ ਮਗਨ ਹੁੰਦਾ ਗਿਆ। ਉਸ ਨੂੰ ਉਹ ਸਵਾਦ ਆਇਆ ਜੋ ਕਦੇ ਦੇਵੀ ਦੀਆਂ ਭੇਟਾਂ ਗਾਉਂਦਿਆਂ ਨਹੀਂ ਸੀ ਆਇਆ, ਕਦੇ ਆਪਣੀ ਨਿਰਤਕਾਰੀ ਵਿੱਚ ਨਹੀਂ ਸੀ ਪਿਆ। ਲਹਿਣਾ ਜੀ ਅੰਦਰੋਂ ਬਾਹਰੋਂ ਸੁੰਦਰ ਸਨ, ਕਸਤੂਰੇ ਮਿਰਗ ਵਾਂਗੂ ਖੁਸ਼ਬੂ ਦੇ ਨਾਪੇ ਹਨ, ਪਰ ਰੱਬ ਨੇ ਖਬਰ ਨਹੀਂ ਕੀ ਕੰਮ ਲੈਣਾ ਹੈ ਕਿ ਲਹਿਣਾ ਜੀ ਨੂੰ ਅਜੇ ਉਸ ਦਾ ਕੁਝ ਪਤਾ ਨਹੀਂ। ਉਹ ਘਿਓ ਦੀ ਬਲਦੀ ਲਾਟ ਤੇ ਲੱਟੂ ਆ। ਹਰ ਸਾਲ ਦੇਵੀ ਦੇ ਦੁਆਰੇ ਪਹਾੜ ਜਾਂਦੇ ਤੇ ਉੱਥੇ ਬਲਣਹਾਰ ਲਾਟਾਂ ਨੂੰ ਵੇਖ ਕੇ ਬਲਣਹਾਰ ਲਾਟਾਂ ਨੂੰ ਵੇਖ ਕੇ ਅਚਰਜ ਹੋ ਹੋ ਜਾਂਦੇ ਹਨ। ਪਹਾੜਾਂ ਦੇ ਵਿੱਚ ਸ਼੍ਰੀ ਜਵਾਲਾਮੁਖੀ ਜੀ ਲਾਟਾਂ ਜ਼ਮੀਨ ਵਿੱਚੋਂ ਨਿਕਲ ਰਹੀਆਂ ਬਲਣਹਾਰ ਗੈਸਾਂ ਤੋਂ ਬਲਦੀਆਂ ਨੇ। ਵੈਸ਼ਨੋ ਦੇਵੀ ਲਾਟਾਂ ਆਪ ਬਾਲਦੇ ਆ। ਵੈਸ਼ਨੋ ਦੇਵੀ ਵੀ ਜਾਂਦੇ ਆ ਹਿੰਦੂ ਭਰਾ ਤੇ ਜਵਾਲਾ ਜੀ ਵੀ ਜਾਂਦੇ ਆ। ਜਵਾਲਾ ਜੀ ਤਾਂ ਲਾਟਾਂ ਆਪਣੇ ਆਪ ਬਲਦੀਆਂ ਨੇ, ਪਹਾੜਾਂ ਦੇ ਵਿੱਚੋਂ ਬਲਨਸ਼ੀਲ ਪਦਾਰਥ ਨਿਕਲਦਾ ਤੇ ਵੈਸ਼ਨੋ ਦੇਵੀ ਦੇ ਵਿੱਚ ਲਾਟਾਂ ਆਪ ਚਲਾਉਣੀਆਂ ਪੈਂਦੀਆਂ। ਇਹ ਨੇਕੀ ਦਾ ਪੁੰਜ ਹਨ, ਭਲਾਈ ਦਾ ਰੂਪ ਨੇ, ਗਰੀਬੀ ਦੀ ਹੱਦ ਹੈ, ਸੁੰਦਰਤਾ ਦੀ ਅਵਧੀ ਹਨ। ਪਰ ਦੇਖੋ ਅਜੇ ਆਪਣੀ ਖੁਸ਼ਬੂ ਤੇ ਨਾਪੇ ਨੂੰ ਆਪ ਨਹੀਂ ਸੁੰਘ ਰਹੇ। ਰੱਬ ਦੇ ਕਿਸੇ ਦਾਨੇ ਹੱਥ ਨੇ ਤਾਣ ਹੁੰਦੇ ਹੋਏ ਨਿਤਾਣਾ ਕਰ ਰੱਖਿਆ। ਜਦੋਂ ਸਿੱਖ ਉੱਠ ਟੁਰਿਆ ਤਾਂ ਲਹਿਣਾ ਜੀ ਨੇ ਉਸ ਨੂੰ ਬੁਲਾ ਕੇ ਪੁੱਛਿਆ, ਸੱਜਣਾ ਤੂੰ ਕਿਸ ਦੀ ਬਾਣੀ ਪੜ੍ਹੀ ਹੈ? ਸਿੱਖ ਨੇ ਕਿਹਾ, ਜਿਉਂਦੇ ਸਤਿਗੁਰ ਦੀ।
ਲਹਿਣੇ ਨੇ ਕਿਹਾ, ਜਿਉਂਦਾ ਸਤਿਗੁਰ ਕੌਣ ਹੈ? ਸਿੱਖ ਨੇ ਕਿਹਾ, ਜੋ ਵਾਹਿਗੁਰੂ ਚੋਂ ਆਇਆ ਹੈ। ਲਹਿਣਾ ਜੀ ਨੇ ਪੁੱਛਿਆ, ਉਹ ਕਿੱਥੇ ਹੈ? ਸਿੱਖ ਨੇ ਕਿਹਾ, ਇੱਥੇ ਹੀ ਹੈ, ਉੱਥੇ ਹੈ, ਸਾਰੇ ਹੈ। ਲਹਿਣਾ ਜੀ ਨੇ ਕਿਹਾ, ਪੁੱਛਿਆ, ਕਦੋਂ ਤੋਂ ਹੈ? ਸਿੱਖ ਨੇ ਕਿਹਾ, ਅਜਲਾਂ ਤੋਂ ਹੈ, ਆਦ ਜੁਗਾਦ ਤੋਂ ਹੈ। ਜਿਵੇਂ ਆਪਾਂ ਪੜ੍ਹਦੇ ਹਾਂ ਨਾ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲਹਿਣਾ ਜੀ ਨੇ ਹੈਰਾਨ ਹੋ ਕੇ ਕਿਹਾ, ਉਹ ਦੇਹਾਂ ਵਿੱਚ ਹਨ? ਸਿੱਖ ਨੇ ਕਿਹਾ, ਅੱਜ ਕੱਲ੍ਹ ਇਸ ਮਾਤ ਲੋਕ ਵਿੱਚ ਦੇਹ ਧਾਰ ਕੇ ਪ੍ਰਗਟ ਹੋਏ ਹੈ। ਲਹਿਣਾ ਜੀ ਨੇ ਪੁੱਛਿਆ, ਅੱਛਾ? ਸਿੱਖ ਨੇ ਕਿਹਾ, ਸੰਸਾਰ ਵਿੱਚ ਪ੍ਰੇਮ ਨਹੀਂ ਰਿਹਾ, ਜੀਵਨ ਕਣੀ ਨਹੀਂ ਰਹੀ, ਪਿਰਮ ਰਸ ਨਹੀਂ ਰਿਹਾ, ਅੰਧਕਾਰ ਛਾਇਆ ਪਿਆ, ਸੂਗ ਹੀ ਸੂਗ, ਮਤਲਬ ਗਲਿਆਨੀ ਹੀ ਗਲਿਆਨੀ ਹੈ ਇੱਕ ਦੂਜੇ ਤੋਂ। ਇਸ ਕਰਕੇ ਗੁਰੂ ਨੇ ਐਤਕੀ ਆਪਣਾ ਕੋਈ ਕਾਇਮ ਮੁਕਾਮ, ਅਵਤਾਰ ਜਾਂ ਭਗਤ ਨਹੀਂ ਪ੍ਰਗਟ ਕੀਤਾ, ਸਗੋਂ ਆਪ ਹੀ ਆ ਗਏ। ਵੀ ਪੁਰਾਣੇ ਸਮਿਆਂ ਵਿੱਚ ਤਾਂ ਆਪਦੇ ਅਵਤਾਰ ਆਪਦੇ ਭਗਤਾਂ ਨੂੰ ਪ੍ਰਗਟ ਕਰਦੇ ਰਹੇ ਆ ਪਰਮੇਸ਼ਰ ਜੀ, ਪਰ ਉਹ ਸਿੱਖ ਕਹਿੰਦਾ ਵੀ ਉਹ ਐਤਕੀ ਵਾਰ ਪਰਮੇਸ਼ਰ ਆਪ ਹੀ ਆ ਗਏ, ਕਿਉਂਕਿ ਗਲਿਆਨੀ ਬਹੁਤ ਜ਼ਿਆਦਾ ਵਧੀ ਪਈ ਹੈ, ਜੋ ਅੰਧਕਾਰ ਛਾਇਆ ਬਹੁਤ ਜ਼ਿਆਦਾ ਹੈ। ਉਹ ਅੰਧਕਾਰ ਕਿਸੇ ਅਵਤਾਰ, ਪੀਰ, ਪੈਗੰਬਰ ਜਾਂ ਭਗਤ ਤੋਂ ਦੂਰ ਨਹੀਂ ਹੋਣਾ। ਉਹਨੂੰ ਦੂਰ ਕਰਨ ਵਾਸਤੇ ਅਕਾਲ ਪੁਰਖ ਵਾਹਿਗੁਰੂ ਵਾਹਿਗੁਰੂ ਜੀ ਆਪ ਹੀ ਆਏ ਆ। ਲਹਿਣੇ ਨੇ ਪੁੱਛਿਆ, ਅੱਜ ਕੱਲ੍ਹ ਮੁਕਾਮ ਕਿੱਥੇ ਆ ਫਿਰ? ਸਿੱਖ ਨੇ ਕਿਹਾ, ਰਾਵੀ ਨਦੀ ਦੇ ਕਿਨਾਰੇ ਕਰਤਾਰਪੁਰ। ਲਹਿਣਾ ਜੀ ਨੇ ਪੁੱਛਿਆ, ਕਿਰਪਾ ਕਰਕੇ ਨਾਮ ਦੱਸ ਸਕਦੇ ਹੋ? ਸਿੱਖ ਨੇ ਸੀਸ ਨਿਵਾ ਕੇ ਕਿਹਾ, ਸ੍ਰੀ ਗੁਰੂ ਨਾਨਕ ਦੇਵ ਜੀ। ਨਾਮ ਸੁਣਦੇ ਸਾਰ ਲਹਿਣੇ ਜੀ ਦੇ ਲੂੰ ਕੰਡੇ ਖੜੇ ਹੋ ਗਏ, ਇੱਕ ਥਰਾਟ ਜੀ ਆਈ, ਨੈਣ ਬੰਦ ਹੋ ਗਏ। ਫਿਰ ਬਿਸਮਾਦ ਵਿੱਚ ਕਿੰਨਾ ਚਿਰ ਲੰਘ ਗਿਆ ਪਤਾ ਨਹੀਂ ਲੱਗਿਆ। ਫਿਰ ਲਹਿਣਾ ਜੀ ਦੇ ਨੇਤਰ ਖੁੱਲੇ, ਸੋਚਦੇ ਆ ਇਹ ਕੌਣ ਹੈ, ਇਹਨੇ ਮੈਨੂੰ ਕੀ ਸੁਣਾਇਆ, ਮੈਂ ਕਿਹੜੇ ਰਸ ਦੇ ਸਾਗਰ ਵਿੱਚ ਗੋਤਾ ਲਾ ਕੇ ਆ ਗਿਆ। ਗੁਰੂ ਨਾਨਕ, ਹੇ ਦੇਵਾ, ਇਹ ਕਿਹੀ ਅਪਣੱਤ ਹੈ, ਕਿਹੜੀ ਖਿੱਚ ਹੈ, ਕਿਹੜੀ ਧੂ ਹੈ। ਫਿਰ ਸਿੱਖ ਵੱਲ ਧਿਆਨ ਕਰਕੇ ਕਹਿਣ ਲੱਗੇ, ਪਿਆਰਿਆ, ਇਹ ਗੁਰੂ ਨਾਨਕ ਤੇਰਾ ਗੁਰੂ ਹੈ? ਤੇ ਮਨ ਵਿੱਚ ਹੀ ਸੋਚਦੇ, ਹੇ ਦੇਵਾ, ਮੇਰੀ ਤਾਂ ਤੂੰ ਸੀ, ਇਹ ਗੁਰੂ ਨਾਨਕ ਮੈਨੂੰ ਮੇਰਾ ਕਿਉਂ ਲੱਗਣ ਲੱਗ ਪਿਆ? ਇਹ ਤੇਰਾ ਹੈ ਕਿ ਤੂੰ ਇਹਦੀ ਹੈ? ਆਪਦੀ ਦੇਵੀ ਨੂੰ ਪੁਕਾਰਦੇ ਆ ਮਨ ਵਿੱਚ। ਫਿਰ ਸਿੱਖ ਵੱਲ ਤੱਕ ਕੇ ਕਹਿਣ ਲੱਗੇ, ਹੇ ਸੋਹਣੇ ਸੱਜਣਾ, ਗੁਰੂ ਨਾਨਕ ਧੁਰੋਂ ਹੈ, ਸੱਚ ਹੈ? ਸਿੱਖ ਨੇ ਕਿਹਾ, ਹਾਂ ਭਾਈ, ਉਹ ਆਪ ਧੁਰੋਂ ਹੀ ਹੈ। ਲਹਿਣਾ ਜੀ ਨੇ ਕਿਹਾ, ਹੁਣ ਦਰਗਾਹ ਤੱਕ ਪਹੁੰਚਿਆ ਹੈ? ਸਿੱਖ ਨੇ ਕਿਹਾ, ਉਹ ਬ੍ਰਹਿਮੰਡ ਦਾ ਹੈ, ਉਹ ਨੌਖੰਡ ਪ੍ਰਿਥਵੀ ਦਾ ਹੈ, ਉਹ ਸਾਰਿਆਂ ਦਾ ਹੈ। ਇੱਕ ਵੇਰ ਗੁਰੂ ਨਾਨਕ ਜੀ ਨੂੰ ਵੇਈ ਨਾਉ ਦੇ ਵੇਈ ਦੇ ਵਿੱਚ ਨਹਾਉਂਦਿਆਂ ਰੱਬ ਦੇ ਅਰੂਪ ਸੇਵਕ ਦਰਗਾਹ ਲੈ ਗਏ ਸੀ। ਅਰੂਪ ਸੇਵਕ ਮਤਲਬ ਜਿਨ੍ਹਾਂ ਦਾ ਕੋਈ ਰੂਪ ਨਹੀਂ, ਜਿਨ੍ਹਾਂ ਬਾਰੇ ਕੋਈ ਵਿਆਖਿਆ ਨਹੀਂ ਕੀਤੀ ਜਾ ਸਕਦੀ, ਉਹ ਰੱਬ ਦੇ ਸੇਵਕ ਉਹ ਲੈ ਗਏ ਅਕਾਲ ਪੁਰਖ ਦੀ ਦਰਗਾਹ ਵਿੱਚ। ਤਦ ਸੇਵਕਾਂ ਨੇ ਜਾਏ ਹਾਜ਼ਰ ਕੀਤਾ, ਜੀ ਨਾਨਕ ਹਾਜ਼ਰ ਹੈ। ਤਬ ਸੱਚੀ ਦਰਗਾਹ ਦਾ ਦਰਸ਼ਨ ਹੋਇਆ। ਮਿਹਰਬਾਨ ਸਾਹਿਬ ਮਿਹਰਬਾਨ ਹੋਇਆ। ਆਗਿਆ ਪਰਮੇਸ਼ਰ ਕੀ ਹੋਈ ਤਾਂ ਅੰਮ੍ਰਿਤ ਦਾ ਕਟੋਰਾ ਭਰ ਕਰ ਗੁਰੂ ਨਾਨਕ ਨੂੰ ਮਿਲਿਆ। ਹੁਕਮ ਹੋਇਆ, ਨਾਨਕ ਇਹ ਅੰਮ੍ਰਿਤ ਨਹੀਂ, ਮੇਰੇ ਨਾਮ ਦਾ ਪਿਆਲਾ ਹੈ, ਤੂੰ ਪੀ। ਤਬ ਗੁਰੂ ਨਾਨਕ ਤਸਲੀਮ ਕੀਤਾ, ਪਿਆਲਾ ਪੀਤਾ। ਸਾਹਿਬ ਮਿਹਰਬਾਨ ਹੋਇਆ, ਨਾਨਕ ਮੈਂ ਤੇਰੇ ਨਾਲ ਹਾਂ, ਮੈਂ ਤੇਰੇ ਤਾਂ ਹੀ ਨਿਹਾਲ ਕੀਤਾ, ਅਰ ਜੋ ਤੇਰਾ ਨਾਮ ਲਏਗਾ ਸੋ ਵੀ ਨਿਹਾਲ। ਤੂੰ ਜਾਏ ਕਰ ਮੇਰਾ ਨਾਮ ਜਪ ਅਰ ਲੋਕਾਂ ਤੋਂ ਜਪਾਏ, ਅਰ ਸੰਸਾਰ ਤੋਂ ਵੀ ਨਿਰਲੇਪ ਕਾ ਨਿਰਲੇਪ ਰਹੋ। ਨਾਮ ਦਾਨ ਇਸ਼ਨਾਨ ਸੇਵਾ ਸਿਮਰਨ ਵਿੱਚ ਰਹੋ। ਮੈਂ ਤੇਰੇ ਤਾਈਂ ਆਪਣਾ ਨਾਮ ਦਿਆ ਹੈ, ਤੂੰ ਇਹ ਕਿਰਤ ਕਰ। ਤਬ ਗੁਰੂ ਨਾਨਕ ਤਸਲੀਮ ਕੀਤਾ। ਤਸਲੀਮ ਦਾ ਭਾਵ ਹੁੰਦਾ ਮੰਨ ਲਿਆ, ਮਤਲਬ ਸਤ ਵਚਨ ਕਹਿਤਾ। ਖੜਾ ਹੋਇਆ, ਤਬ ਹੁਕਮ ਆਇਆ, ਨਾਨਕ ਮੇਰੇ ਨਾਮ ਕੀ ਵਡਿਆਈ ਕੈਸੀ ਹੈ? ਤਬ ਗੁਰੂ ਨਾਨਕ ਨੇ ਸ਼ਬਦ ਬੋਲਿਆ, ਰਾਗ ਸ੍ਰੀ ਰਾਗ ਮਹੱਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ ਪਵਨ ਪੀਅਣ ਅਪਿਆਓ, ਚੰਦ ਸੂਰਜ ਦੋਇ ਗੁਫੈ ਨਾ ਦੇਖਾ ਸੁਪਨੈ ਸੌਣ ਨਾ ਥਾਓ। ਭੀ ਤੇਰੀ ਕੀਮਤ ਨਾ ਪਵੈ ਹਉ ਕੇਵੜ ਆਖਾ ਨਾਉ। ਤਬ ਫੇਰ ਆਵਾਜ਼ਾ ਹੋਇਆ, ਨਾਨਕ ਮੇਰਾ ਹੁਕਮ ਤੇਰੀ ਨਜ਼ਰ ਆਇਆ ਹੈ, ਤੂੰ ਮੇਰੇ ਹੁਕਮ ਦੀ ਸਿਫਤ ਕਰ। ਤਬ ਬਾਬਾ ਬੋਲਿਆ, ਰਾਗ ਆਸਾ ਦੇ ਵਿੱਚ ਜਪ ਕੀਤਾ। ਮਹੱਲਾ ਪਹਿਲਾ, ਸ਼ਲੋਕ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਜਾਂ ਜਪ ਬਾਬੇ ਕੀਤਾ ਤਬ ਫਿਰ ਆਗਿਆ ਆਈ, ਹੁਕਮ ਹੋਇਆ, ਨਾਨਕ ਜਿਸ ਉੱਪਰ ਮੇਰੀ ਨਦਰ ਤਿਸ ਉੱਪਰ ਤੇਰਾ ਕਰਮ, ਤਿਸ ਹੀ ਉੱਪਰ ਮੇਰਾ ਵੀ ਕਰਮ। ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ, ਤੇਰਾ ਨਾਉ ਗੁਰੂ ਪਰਮੇਸ਼ਰ। ਤਬ ਗੁਰੂ ਨਾਨਕ ਪੈਰੀਂ ਪਿਆ, ਤਬ ਸਿਰੋਂ ਪਾਓ ਦਰਗਾਹੋਂ ਬਾਬੇ ਨੂੰ ਮਿਲਿਆ। ਇਹ ਕਥਾ ਪੁਰਾਤਨ ਜਨਮ ਸਾਖੀ ਵਿੱਚੋਂ ਬੋਲੀ ਬੜੀ ਮਿੱਠੀ, ਸਿੱਧੀ ਤੇ ਪਿਆਰੀ ਹੋਣ ਕਰਕੇ ਜਿਉਂ ਦੀ ਤਿਉਂ ਇੱਥੇ ਭਾਈ ਗੁਰ ਭਾਈ ਵੀਰ ਸਿੰਘ ਸਾਹਿਬ ਜੀਆਂ ਨੇ ਦੇਤੀ ਹੈ। ਲਹਿਣਾ ਜੀ ਨੇ ਜਦ ਇਹ ਸਾਖੀ ਸੁਣੀ ਤਾਂ ਹੋਰ ਪ੍ਰੇਮ ਵਿੱਚ ਆ ਕੇ ਬੋਲੇ, ਭਾਈ ਗੁਰੂ ਨਾਨਕ ਦੀ ਬਾਣੀ ਤੇ ਗੁਰੂ ਨਾਨਕ ਦਾ ਨਾਉ ਇਸੇ ਕਰਕੇ ਐਡਾ ਮਿੱਠਾ ਹੈ ਕਿਉਂ ਜੋ ਉਹਨਾਂ ਨੂੰ ਆਪ ਭਗਵੰਤ ਨੇ ਘੱਲਿਆ। ਹਾਂ, ਉਹ ਗੁਰ ਪਰਮੇਸ਼ਰ ਹਨ, ਪਰਮੇਸ਼ਰ ਰੂਪ ਹੋਏ ਨਾ ਆਪ। ਇਹ ਸੁਣ ਕੇ ਆਪ ਜੀਆਂ ਨੇ ਉਸ ਗੁਰਸਿੱਖ ਤੋਂ ਉਸ ਦਾ ਪੜ੍ਹਿਆ ਸ਼ਬਦ ਕੰਠ ਕਰ ਲਿਆ ਤੇ ਅਗਲੇ ਦਿਨ ਆਪ ਜੀ ਮਾਈ ਭਰਾਈ ਨੂੰ ਮਿਲੇ। ਉਹਨਾਂ ਨਾਲ ਵਾਰਤਾਲਾਪ ਦੇ ਮਗਰੋਂ ਆਪ ਨੇ ਪੱਕੀ ਧਾਰ ਲਈ ਕਿ ਦੇਵੀ ਵੱਲ ਜਾਂਦਿਆਂ ਕਰਤਾਰਪੁਰ ਹੋ ਕੇ ਦਰਸ਼ਨ ਕਰਕੇ ਜਾਣਾ ਹੈ। ਸਨੇ ਸਨੇ ਉਹ ਦਿਨ ਵੀ ਆ ਗਏ। ਸਾਰਾ ਸੰਗ ਦੇਵੀ ਦੇ ਦਰਸ਼ਨਾਂ ਨੂੰ ਤੁਰਿਆ, ਕਿਉਂਕਿ ਰਹਿ ਕੀਤੀ ਸੀ ਨਾ ਅਗਲੇ ਮਹੀਨੇ ਪਹਾੜਾਂ ਨੂੰ ਜਾਵਾਂਗੇ ਸਾਰੇ ਆਪਾਂ। ਪਰ ਪਹਿਲੇ ਕਰਤਾਰਪੁਰ ਹੋ ਕੇ ਜਾਣ ਦੀ ਸਲਾਹ ਲਹਿਣਾ ਜੀ ਨੇ ਪੱਕੀ ਕਰਾ ਲਈ। ਸੋ ਪਹਿਲੋਂ ਸਾਰੇ ਕਰਤਾਰਪੁਰ ਅਪੜੇ, ਸਾਰੇ ਸੰਗ ਦਾ ਡੇਰਾ ਬਸੋਂ ਤੋਂ ਬਾਹਰ ਹੋਇਆ। ਤੇਰੇ ਲਹਿਣਾ ਜੀ ਹੁਣ ਬਸੋਂ ਵਿੱਚ ਆਪ ਗਏ। ਸਰੀਰ ਵਿੱਚ ਇੱਕ ਕਪਕਪੀ ਜਿਹੀ ਹੈ, ਅੰਦਰ ਇੱਕ ਅਚਹਿ ਖਿੱਚ ਹੈ, ਅੱਖਾਂ ਵਿੱਚ ਲਲਣਾ ਹੈ, ਛਾਤੀ ਧੜਕਦੀ ਹੈ, ਉਮੰਗਦੀ ਹੈ, ਫਿਰ ਸੀਤਲ ਹੋ ਹੋ ਜਾਂਦੀ ਹੈ। ਸ਼੍ਰੀ ਲਹਿਣਾ ਜੀ ਦੇ ਪਿੰਡ ਪ੍ਰਵੇਸ਼ ਕਰਦੇ ਹੀ ਕਰਤਾਰਪੁਰ ਦੇ ਵਿੱਚ ਜਦੋਂ ਪ੍ਰਵੇਸ਼ ਕੀਤਾ, ਗੁਰਾਂ ਦੇ ਗੁਰੂ ਗੁਰੂ ਨਾਨਕ ਆਪਣੇ ਪਿਆਰੇ ਆਪੇ ਦੇ ਆਗਮਨ ਨੂੰ ਸਮਝ ਕੇ ਖਿੱਚੇ ਗਏ। ਆਪਣੇ ਆਸਣ ਤੋਂ ਉੱਠੇ ਤੇ ਗਲੀ ਵਿੱਚ ਅੱਗੋਂ ਲੈਣ ਆ ਗਏ। ਦੇਖੋ ਅਚਰਜ, ਗੁਰੂ ਸਿੱਖ ਨੂੰ ਲੈਣ ਵਾਸਤੇ ਆ ਰਿਹਾ। ਮਹਿਮਾ ਪ੍ਰਕਾਸ਼ ਵਾਰਤਕ ਵਿੱਚ ਲਿਖਿਆ ਹੈ, ਜੋ ਚੱਲਾਂ ਮੇਰੇ ਰਾਜ ਕਾ ਧਨੀ ਆਇਆ ਹੈ, ਲੈ ਆਵਾਂ। ਇਹ ਕਹਿ ਕੇ ਉੱਠ ਚੱਲੇ, ਰਸਤੇ ਮੇ ਆਣ ਕੇ ਖੜੇ ਹੋਏ।
ਗੁਰੂ ਸਿੱਖ ਨੂੰ ਲੈਣ ਆ ਰਿਹਾ। ਲਹਿਣਾ ਜੀ ਦੇ ਨੈਣ ਤਰਬਤਰ, ਸੁਰਤ ਆਪਣੇ ਗੁਰੂ ਨਾਨਕ ਦੇ ਮਿਲਣ ਦੇ ਚਾਅ ਵਿੱਚ ਮਦਹੋਸ਼ ਆ ਰਹੇ ਹਨ। ਗੁਰੂ ਨਾਨਕ ਨੂੰ ਵੇਖ ਕੇ ਕੇਵਲ ਇੰਨਾ ਭਾਸਿਆ ਕਿ ਕੋਈ ਠੰਡਾ ਜਿਹਾ ਸੱਜਣ ਖੜਾ ਹੈ। ਉਹਨਾਂ ਤੋਂ ਨਿਮਰਤਾ ਨਾਲ ਗੁਰੂ ਨਾਨਕ ਦਾ ਟਿਕਾਣਾ ਪੁੱਛਿਆ। ਬੜੇ ਹੇਤ ਤੇ ਪਿਆਰ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਖਿਆ, ਆ ਪੁਰਖਾ, ਮੇਰੇ ਪਿੱਛੇ ਘੋੜੀ ਲੈ ਆਓ। ਇਹ ਕਹਿ ਕੇ ਗੁਰੂ ਜੀ ਨੇ ਉਸ ਨੂੰ ਧਰਮਸ਼ਾਲਾ ਪਾਸ ਪਹੁੰਚਾਇਆ ਤੇ ਆਪ ਦੂਜੇ ਰਸਤਿਓਂ ਅੰਦਰ ਜਾ ਕੇ ਬੈਠ ਗਏ। ਇੱਕ ਪਾਸਿਓਂ ਧਰਮਸ਼ਾਲਾ 'ਚ ਪਹੁੰਚਾਤਾ ਮਹਾਰਾਜ ਨੇ, ਆਪ ਦੂਜੇ ਪਾਸਿਓਂ ਜਾ ਕੇ ਸਤਿਗੁਰੂ ਜੀ ਆਸਣ ਤੇ ਬਹਿ ਗਏ। ਲਹਿਣਾ ਜੀ ਘੋੜੀ ਤੋਂ ਉਤਰੇ, ਘੋੜੀ ਖੂਟੇ ਨਾਲ ਬੱਧੀ ਤੇ ਆਪ ਧਰਮਸ਼ਾਲਾ ਦੇ ਅੰਦਰ ਗਏ, ਲੰਘ ਗਏ ਤੇ ਗੁਰੂ ਨਾਨਕ ਜੀ ਦੇ ਚਰਨੀ ਜਾ ਪਏ। ਸਮੁੰਦਰ ਦੀ ਸ਼ਰਨ ਸਿੰਧ ਆ ਪਿਆ, ਸੂਰਜ ਦੀ ਸ਼ਰਨ ਚਾਨਣੇ ਨੇ ਆ ਲਈ ਹੈ। ਜਿਸ ਤਰ੍ਹਾਂ ਬਚਨ ਆਉਂਦਾ ਹੈ ਰਾਮਕਲੀ ਰਾਗ ਦੀ ਵਾਰ ਵਿੱਚ ਭਾਈ ਸੱਤਾ ਜੀ ਬਲਵੰਡਾ ਦਾ, ਜੋਤ ਸਮਾਣੀ ਜੋਤ ਮਾਹੇ ਆਪ ਆਪੈ ਸੇਤੀ ਮਿਕਿਓਨ। ਜਿੰਨਾ ਚਿਰ ਚਰਨੀ ਪਏ ਰਹੇ, ਮਿਲਾਪ ਰਸ ਵਿੱਚ ਸਜਲ ਨੇਤਰੀ ਪਏ ਰਹੇ, ਉਹ ਆਤਮਾ ਨੂੰ ਠੰਡ ਵਰਤੀ ਜੋ ਕਦੇ ਅੱਗੇ ਨਹੀਂ ਵਰਤੀ ਸੀ। ਅਸਲ ਵਿੱਚ ਸ੍ਰੀ ਪਾਵਨ ਲਹਿਣਾ ਵੀ ਇਹ ਧੁਰੋਂ ਹੀ ਆਏ ਆ, ਆਪ ਵੀ ਗੁਰੂ ਜੋਤੀ ਹੋਈ ਸੀ, ਪਰ ਉਹਨਾਂ ਨੂੰ ਵਾਹਿਗੁਰੂ ਨੇ ਜਾਣ ਕੇ ਇਸ ਰੰਗ ਵਿੱਚ ਰੱਖਿਆ ਸੀ ਕਿ ਸਿੱਖੀ ਦਾ ਆਦਰਸ਼ ਦਿਖਾਉਣ, ਜਿਵੇਂ ਗੁਰੂ ਦਾ ਪੂਰਨ ਆਦਰਸ਼ ਗੁਰੂ ਨਾਨਕ ਨੇ ਦਿਖਾਉਣਾ ਸੀ, ਤਿਵੇਂ ਸਿੱਖਾਂ ਦੀ ਕਲਿਆਣ ਲਈ ਸਿੱਖੀ ਦਾ ਪੂਰਾ ਆਦਰਸ਼ ਲਹਿਣਾ ਜੀ ਨੇ ਦਿਖਾਉਣਾ ਸੀ। ਕਿਉਂਕਿ ਗੁਰੂ ਦਾ ਰੂਪ ਤਾਂ ਗੁਰੂ ਨਾਨਕ ਸਾਹਿਬ ਨੇ ਵਿਖਾਤਾ, ਤੇ ਸਿੱਖ ਦਾ ਪੂਰਾ ਰੂਪ ਫਿਰ ਕਿਹਨੇ ਦਿਖਾਉਣਾ ਸੀ? ਉਹ ਡਿਊਟੀ ਭਾਈ ਲਹਿਣਾ ਜੀ ਦੀ ਸੀ। ਤੋ ਲਹਿਣਾ ਜੀ ਇਸੇ ਲਈ ਉਸ ਦਿਸ਼ਾ ਵਿੱਚ ਰੱਖੇ ਗਏ ਸੀ ਕਿ ਜਿਸ ਵਿੱਚੋਂ ਉਹ ਸੁਤੇ ਸਿੱਧ ਸਿੱਖੀ ਵੱਲ ਆਉਣ, ਸਿੱਖੀ ਕਮਾਉਣ ਤੇ ਸਿੱਖੀ ਦਾ ਚਾਨਣ ਮੁਨਾਰਾ ਬਣਨ। ਇਸ ਲਈ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਤੇ ਉਹਨਾਂ ਦੇ ਚਰਨੀ ਲੱਗ ਕੇ ਉਹਨਾਂ ਨੂੰ ਇਉਂ ਦਾ ਰਸ ਆ ਰਿਹਾ ਜਿਕੂ ਆਪੇ ਨੂੰ ਆਪਾ ਮਿਲਦਾ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਕ ਅਨੁਸਾਰ ਜੋਤ ਓਹਾ ਜੁਗਤ ਸਾਏ, ਇਹ ਹੋਣ ਕਰਕੇ ਉਹ ਮਿਲ ਤਾਂ ਆਪੇ ਨੂੰ ਹੀ ਰਹੇ ਆ, ਪਰ ਇਸ ਵੇਲੇ ਸਿੱਖ ਭਾਵਨਾ ਵਿੱਚ ਤ੍ਰਿਬੁੱਢ ਗੁਰ ਰਸ ਵਿੱਚ ਲੀਨ ਹੋ ਰਹੇ ਆ। ਜਦੋਂ ਚਿਰ ਪਿੱਛੋਂ ਸਿਰ ਚਾਇਆ ਤੇ ਸਤਿਗੁਰ ਦੇ ਚਿਹਰੇ ਵੱਲ ਗੌ ਕਰਕੇ ਤੱਕਿਆ ਤਾਂ ਹੌਂਕਾ ਖਾ ਕੇ ਤਰਬਕ ਉੱਠੇ ਕਿ ਹੈਂ, ਇਹ ਤਾਂ ਉਹੀ ਨੂਰ ਦਾ ਫੁਹਾਰਾ ਹੈ ਜੋ ਗਲੋਂ ਗਲੀ ਵਿੱਚੋਂ ਘਰ ਤਾਈਂ ਮੈਨੂੰ ਨਾਲ ਲਿਆਇਆ, ਆਪ ਟੁਰਦਾ ਆਇਆ ਤੇ ਮੈਂ ਘੋੜੀ ਤੇ ਚੜ੍ਹਿਆ ਨਾਲ ਆਇਆ। ਆਪ ਨੇ ਆਪਣੀ ਬੇਅਦਬੀ ਦਾ ਹੌਂਕਾ ਖਾਧਾ, ਪਰ ਸ੍ਰੀ ਗੁਰੂ ਨਾਨਕ ਜੀ ਨੇ ਦਿਲ ਦੀ ਜਾਣ ਕੇ ਦਿਲਾਸਾ ਦਿੱਤਾ, ਸਿਰ ਚਾਇਆ ਤੇ ਸੁੱਖ ਸਾਂਦ ਪੁੱਛੀ, ਪਿੰਡ ਘਰ ਬਾਹਰ ਦਾ ਪਤਾ ਤੇ ਅੰਤ ਨਾਮ ਪੁੱਛਿਆ। ਜਦ ਲਹਿਣਾ ਜੀ ਨੇ ਆਪਣਾ ਨਾਮ ਦੱਸਿਆ ਤਾਂ ਸ੍ਰੀ ਗੁਰੂ ਨਾਨਕ ਜੀ ਬੋਲੇ, ਆ ਭਾਈ ਲਹਿਣਾ, ਤੂੰ ਲਹਿਣਾ ਤੇ ਅਸੀਂ ਤੇਰਾ ਦੇਣਾ। ਜੈਸਾ ਨਾਨਕ ਪ੍ਰਕਾਸ਼ ਦੇ ਵਿੱਚ ਵੀ ਵਚਨ ਲਿਖਿਆ, ਸ੍ਰੀ ਗੁਰ ਕਹੈ ਲਹਿਣਾ ਤੈ ਦਹਿਣਾ, ਸਿਰ ਗੁਰ ਕਹੈ ਲਹਿਣੇ ਤੇ ਲਹਿਣਾ, ਸੁਨ ਪੁਰਖਾ ਹਮਨੇ ਹੈ ਦੇਣਾ। ਤੂੰ ਲੈਣਾ ਅਸੀਂ ਤੇਰਾ ਦੇਣਾ। ਮਹਾਰਾਜ ਗੁਰੂ ਨਾਨਕ ਸਾਹਿਬ ਬਚਨ ਕਹਿੰਦੇ। ਗੱਲ ਕੀ, ਸ੍ਰੀ ਲਹਿਣਾ ਜੀ ਤਾਂ ਐਸੇ ਮੋਹਿਤ ਹੋਏ ਉੱਥੋਂ ਉੱਠਣੇ ਭੁੱਲ ਗਏ। ਸੰਗ ਸੀ ਕਾਹਲਾ ਤੁਰਨ ਵਾਸਤੇ ਵੀ ਛੇਤੀ ਚੱਲੀਏ। ਸੋ ਆਪ ਉਹਨਾਂ ਨੂੰ ਕਹਿਣ ਲੱਗੇ, ਮੈਂ ਹੁਣ ਇੱਥੇ ਟਿਕ ਗਿਆ, ਤੁਸੀਂ ਜੇ ਚਿੱਤ ਜਾਣ ਨੂੰ ਕਰਦਾ ਤਾਂ ਜਾਓ, ਆਪਣੀ ਯਾਤਰਾ ਪੂਰੀ ਕਰੋ, ਜੇ ਨਹੀਂ ਕਰਦਾ ਇੱਥੇ ਰਹਿ ਜਾਓ, ਪਰ ਜੇ ਜਾਓ ਤਾਂ ਮੁੜਦੇ ਹੋਏ ਫੇਰ ਇੱਥੇ ਆਇਓ, ਸਤਿਗੁਰ ਦੇ ਦਰਸ਼ਨ ਪਾਇਓ। ਜਿਸ ਜਿਸ ਦੀ ਦਿਲ ਦੀ ਕਿੰਗਰੀ ਅਟਕ ਖਾਵੇ ਇਸ ਜੋਤ ਦੇ ਭੌਰੇ ਹੋ ਜਾਇਓ, ਜਿਸ ਦੀ ਅਟਕ ਨਾ ਖਾਵੇ ਮਨ ਮੰਨੀ ਲਾਟ ਦੇ ਉਦਾਲੇ ਹੋਰ ਪਵੋ, ਜਦੋਂ ਇਸ ਲਾਟ ਦੀ ਲਟ ਜਗੇ ਉਦੋਂ ਇਹਦੇ ਪਤੰਗੇ ਹੋ ਜਾਓ। ਤੇ ਕੁਛ ਦਿਨਾਂ ਪਿੱਛੋਂ ਸਤਿਗੁਰ ਜੀ ਨੇ ਸ੍ਰੀ ਲਹਿਣਾ ਜੀ ਨੂੰ ਘਰ ਜਾਣੇ ਦੀ ਆਗਿਆ ਕੀਤੀ। ਪ੍ਰੇਮ ਖਿੱਚ ਵਿੱਚ ਪਰੋਤੇ ਆਪ ਖਡੂਰ ਪਹੁੰਚੇ। ਲੋਕ ਅਚੰਭਾ ਹੋਏ, ਦੰਦ ਕਥਾ ਛਿੜੀ ਜੈਸੀ ਸਦਾ ਛਿੜਿਆ ਕਰਦੀ ਹੈ, ਪਰ ਪ੍ਰੇਮ ਅਗਦਾਰਾਂ ਨੂੰ ਕੀ ਪਰਵਾਹ। ਘਰ ਪਹੁੰਚੇ, ਪਰ ਹਾਂ ਹੁਣ ਘਰ ਕੌਣ ਰਹੇ। ਇੱਕ ਇੱਕ ਰਾਤ ਪੰਜ ਪਹਾੜਾਂ ਦੀ ਹੋਵੀ ਤੇ ਕਰਤਾਰਪੁਰ ਕਰਤਾਰਪੁਰ ਵੱਲ ਖਿੱਚ ਖਿੱਚ ਦੀ ਕਟਕ ਦੀ ਤਰਫਣੀ ਲੱਗ ਰਹੀ ਹੈ। ਥੋੜੇ ਹੀ ਚਿਰ ਬਾਅਦ ਲੂਣ ਦੀ ਇੱਕ ਪੰਡ ਸਿਰ ਤੇ ਚਾਈ ਕਰਤਾਰਪੁਰ ਨੂੰ ਪੈਰੀਂ ਤੁਰ ਪਏ।
ਲੂਣ ਬੰਨ੍ਹ ਕੇ ਨਾ ਪੰਡ ਵਿੱਚ ਲੂਣ ਰੱਖਿਆ ਸਿਰ ਤੇ ਤੇ ਕਰਤਾਰਪੁਰ ਨੂੰ ਤੁਰ ਪਏ। ਲਹਿਣਾ ਜੀ ਅਸਲ ਵਿੱਚ ਫਿਰੋਜ਼ਪੁਰ ਦੇ ਇਲਾਕੇ ਮੱਤੇ ਦੀ ਸਰਾਏ ਦੇ ਰਹਿਣ ਵਾਲੇ ਬੜੇ ਰੱਜੇ ਪੁੱਜੇ ਖਾਨਦਾਨ ਦੇ ਪੁੱਤਰ ਸੀ ਤੇ ਖਡੂਰ ਦੇ ਲਾਗੇ ਸੰਘਰ ਪਿੰਡ ਵਿੱਚ ਇੱਕ ਭਾਰੀ ਸ਼ਾਹਾਂ ਦੇ ਘਰੇ ਵਿਆਹੇ ਹੋਏ ਸੀ। ਪਤਾ ਚੱਲਦਾ ਸਹੁਰਾ ਪਿੰਡ ਸੰਘਰ ਸੀ, ਜੋ ਹੁਣ ਖਡੂਰ ਦੇ ਲਾਗੇ ਥੇਹ ਹੋਇਆ ਪਿਆ। ਭਾਈ ਲਹਿਣਾ ਜੀ ਦਾ ਸਹੁਰਾ ਪਿੰਡ ਸੀ ਸੰਘਰ, ਉਹ ਥੇਹ ਹੋ ਗਿਆ ਬਾਅਦ ਵਿੱਚ। ਮੱਤੇ ਦੀ ਸਰਾਂ ਜਦ ਤੋਂ ਬਾਬਰ ਬਾਣੀ ਫਿਰੀ ਤੇ ਪਚਾਧੇ ਬਲੋਚਾਂ ਆਦਿ ਲੁਟੇਰਿਆਂ ਨੇ ਲੁੱਟ ਲਈ। ਮੱਤੇ ਦੀ ਸਰਾਂ ਦੇ ਥੇਹ ਉੱਤੇ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਗੁਰਦੁਆਰਾ ਜਨਮ ਸਥਾਨ ਹੈ। ਇਸ ਤੋਂ ਥੋੜ੍ਹੀ ਜਿਹੀ ਵਿੱਥ ਤੇ ਪੱਛਮ ਵੱਲ ਇੱਕ ਨਾਗੇ ਕੀ ਸਰਾਏ, ਜਿਹਨੂੰ ਸਰਾਏ ਨਾਗਾ ਕਿਹਾ ਜਾਂਦਾ ਹੈ, ਉਹ ਨਾਮ ਦਾ ਪਿੰਡ ਹੈ ਜੋ ਮੱਤੇ ਕੀ ਸਰਾਏ ਉਜੜਨ ਪਿੱਛੋਂ ਇੱਕ ਨਾਗੇ ਸਾਧੂ ਨੇ ਵਸਾਇਆ। ਇੱਕ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਇੱਥੇ ਹੈ। ਨਾਗੇ ਕੀ ਸਰਾਏ ਮੁਕਤਸਰ ਸਾਹਿਬ ਤੋਂ ਅੱਠ ਨੌ ਮੀਲ ਦੀ ਵਿੱਥ ਤੇ ਹੈ। ਸਰਾਏ ਨਾਗਾ ਪਿੰਡ ਵੱਜਦਾ, ਬੜਾ ਮਸ਼ਹੂਰ ਪਿੰਡ ਹੈ। ਪਹਿਲਾਂ ਸੀ ਨਾਗੇ ਕੀ ਸਰਾਏ, ਫੇਰ ਸਰਾਏ ਨਾਗਾ ਉਹਦਾ ਨਾਮ ਹੋ ਗਿਆ ਪਿੰਡ ਦਾ। ਜਦੋਂ ਬਾਬਰ ਆਇਆ ਉਦੋਂ ਉੱਥੇ ਲੁੱਟ ਮਚਾਈ ਸੀ, ਬਹੁਤੀ ਪਿੰਡ ਥੇਹ ਹੋ ਗਿਆ ਸੀ। ਉਦੋਂ ਢਹਿ ਢੇਰੀ ਕਰ ਦਿੱਤਾ ਗਿਆ ਸੀ ਪਿੰਡ। ਉਸ ਤੋਂ ਪਹਿਲਾਂ ਹੀ ਆਪ ਸੰਘਰ ਆ ਰਹੇ ਸੀ। ਇਹ ਸੰਘਰ ਆਉਣ ਦਾ ਹਾਲ ਗੁਰੂ ਅੰਗਦ ਦੇਵ ਜੀ ਦੇ ਅਸ਼ਟਗੁਰ ਚਮਤਕਾਰ ਵਿੱਚ ਦਿੱਤਾ ਗਿਆ ਹੈ ਵੀ ਆਪਣੇ ਪਿੰਡ ਤੋਂ ਮਹਾਰਾਜ ਜੀ ਸਹੁਰੇ ਪਿੰਡ ਸੰਘਰ ਆ ਗਏ ਸੀ, ਖਡੂਰ ਸਾਹਿਬ ਦੇ ਲਾਗੇ। ਤਦ ਤੋਂ ਆਪ ਖਡੂਰ ਆ ਰਹੇ ਸੀ। ਦੋਹੀਂ ਬਲੀ ਸੁਖੀ ਹੋਣ ਕਰਕੇ ਸੁਤੇ ਹੀ ਰੇਸ਼ਮ ਹੰਢਾਉਂਦੇ ਤੇ ਸੁਖੀ ਜੀਵਨ ਰਹਿੰਦੇ ਸੀ। ਅੱਜ ਪਹਿਲਾ ਦਿਨ ਸੀ ਕਿ ਇਸ ਪ੍ਰੇਮ ਨੇ ਲੂਣ ਦੀ ਪੰਡ ਸਿਰ ਤੇ ਚਵਾਈ ਤੇ ਪੈਦਲ ਲੈ ਚੱਲਿਆ। ਅੰਗ ਸਾਕ ਮਨਾ ਕਰ ਰਹੇ ਨੇ, ਕਹਿ ਰਹੇ ਨੇ ਨੌਕਰ ਜਾਂ ਘੋੜੀ ਲੈ ਜਾਓ, ਪਰ ਆਪ ਇੱਕ ਨਹੀਂ ਸੁਣਦੇ। ਸੱਚੇ ਸਤਿਗੁਰ ਦਾ ਪਿਆਰ ਧੂਈ ਲਿਜਾਈ ਜਾਂਦਾ। ਅਮੀਰੀ ਗਰੀਬੀ ਦਾ ਪ੍ਰੇਮ ਵਿੱਚ ਕਿਹਨੂੰ ਚੇਤਾ ਹੁੰਦਾ? ਜਿੱਥੇ ਪਿਆਰ ਹੋ ਜਾਏ ਨਾ ਪ੍ਰੇਮ, ਤਾਂ ਪ੍ਰੇਮ ਦੇ ਵਿੱਚ ਅਮੀਰ ਤੇ ਗਰੀਬ ਇਹ ਪਾੜਾ ਨਹੀਂ ਫਿਰ ਦੇਖਿਆ ਜਾਂਦਾ। ਸੋ ਸਾਧ ਸੰਗਤ ਜੀ ਸਨੇ ਸਨੇ ਕਰਤਾਰਪੁਰ ਪਹੁੰਚੇ, ਘਰ ਗਏ। ਲਓ ਜੀ, ਅਗਲਾ ਇਤਿਹਾਸ ਫਿਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਹੁਣ ਤੱਕ ਆਪਾਂ ਸੁਣਿਆ ਕਿ ਭਾਈ ਲਹਿਣਾ ਜੀ ਨੂੰ ਇੱਕ ਸਿੱਖ ਨੇ ਜਪਜੀ ਸਾਹਿਬ ਦਾ ਪਾਠ ਸੁਣਾਇਆ, ਜਾਂ ਕਹੀਏ ਪਾਠ ਕਰ ਰਿਹਾ ਸੀ, ਇਹਨਾਂ ਨੇ ਸੁਣਿਆ। ਉੱਥੋਂ ਬਸ ਐਸੀ ਖਿੱਚ ਲੱਗੀ ਕਿ ਸੰਘਰ ਪਿੰਡ ਆਪ ਰਹਿੰਦੇ ਸੀ ਸਹੁਰੇ ਘਰ, ਤੇ ਉੱਥੋਂ ਐਸੀ ਖਿੱਚ ਲੱਗੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨਾਂ ਦੀ, ਕਰਤਾਰਪੁਰ ਪਹੁੰਚੇ ਤੇ ਅੱਜ ਘਰੋਂ ਦੁਬਾਰਾ ਲੂਣ ਦੀ ਪੰਡ ਸਿਰ ਤੇ ਚੁੱਕ ਕੇ ਪੈਦਲ ਸੰਗਰ ਪਿੰਡ ਤੋਂ ਫਿਰ ਸਤਿਗੁਰੂ ਜੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤਿੰਨਾਂ ਦੇ ਪਾਵਨ ਚਰਨ ਕਰਤਾਰਪੁਰ ਵੱਲ ਨੂੰ ਜਾ ਰਹੇ ਹਨ। ਅੱਗੇ ਪਹੁੰਚੇ ਹਨ, ਇਹ ਇਤਿਹਾਸ ਕੱਲ੍ਹ ਨੂੰ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।